ਚ ਆਇਆ ਆਪਣਾ 5911 ਭਾਜੀ। ਉਹਨਾਂ ਟਾਈਮਾਂ ਦੇ ਵਿੱਚ ਬਹੁਤ ਜ਼ਿਆਦਾ ਸਹੂਲਤਾਂ ਸੀ ਟਰੈਕਟਰ ਤੇ। ਕੋਈ ਇਹਦੇ ਚ ਇਹ ਨਹੀਂ ਸੀ ਕਿ ਕੋਈ ਇਹਦਾ ਕੋਈ ਮੰਨ ਕੇ ਚਲੋ ਚੰਗਾ ਟਰੈਕਟਰ ਨਹੀਂ ਸੀ, ਬੜਾ ਚੰਗਾ ਟਰੈਕਟਰ ਸੀ। ਪਰ ਮਾੜੀ ਕਿਸਮਤ ਕੀ ਹੈ, ਇੱਥੇ ਸਾਡੇ ਘਰਾਂ ਕੋਲ ਦੀ ਲੰਘਦਾ ਰਿਹਾ। ਹੁਣ ਤਾਂ ਡੀਜ਼ਲੇ ਵੇਚਦੇ ਆ, ਇਹਨਾਂ ਨੇ ਜਿਸਮ ਦਾ ਤੇਲ ਕੱਢ ਕੇ ਵੀ ਵੇਚ। ਜੀਟਰ ਅੱਜ ਵੀ ਬਣਦਾ, ਇੰਡੀਆ 'ਚ ਬਣਦਾ, ਇੰਡੀਆ 'ਚੋਂ ਐਕਸਪੋਰਟ ਹੁੰਦਾ। ਜੀਟਰ ਅੱਜ ਵੀ ਬਣ ਰਿਹਾ, ਮੇਰੇ ਜਮੀ ਨੇੜੇ ਬਣਦਾ। ਕੱਲ 5911 ਦੀ ਜਿਹੜੀ ਪਾਈ ਸੀ ਆਪਾਂ ਰੀਲ, ਵਾਅਦਾ ਕਰਿਆ ਸੀ ਵੀ ਫੁੱਲ ਵੀਡੀਓ ਆਊਗੀ, ਫੁੱਲ ਵੀਡੀਓ ਬਣਾਉਣ ਲੱਗੇ ਆ, ਘੰਟੇ ਖੰਡ 'ਚ ਚਾੜ ਦਿੰਦਾ। ਆਪਣੇ ਮੁਲਕ ਦੀ ਜਿਹੜੀ ਤਰਾਸਦੀ ਆ, ਆਪਾਂ ਬਹੁਤ ਕਹਿੰਦੇ ਆ ਵੀ ਜੀ ਪ੍ਰਾਈਵੇਟ ਸੈਕਟਰ ਨੂੰ ਬੰਦ ਕਰੋ, ਕਾਰਪੋਰੇਟ ਨੇ ਐਂ ਕਰਤਾ। ਕਾਰਪੋਰੇਟ ਆਉਣ ਦੀ ਵਜ੍ਹਾ ਕੀ ਆ? ਆਹ ਚੀਜ਼ਾਂ ਨੇ। ਹੁਣ ਕੀ ਸੀ HMT? ਸਰਕਾਰ ਦਾ ਸੀ, ਕੀ ਸਰਕਾਰੀ ਅਦਾਰਾ ਸੀ ਗਵਰਨਮੈਂਟ ਆਫ ਇੰਡੀਆ ਦਾ, ਕਿੱਥੇ ਗਿਆ? ਖਤਮ। ਜੇ ਸਵਰਾਜ ਸਟੇਟ ਕੋਲ ਰਹਿ ਜਾਂਦਾ, ਖਤਮ। ਬੇਈਮਾਨੀ, ਕੋਈ R&D ਨਹੀਂ ਕਰਨੀ, ਫਿਕਸ ਤਨਖਾਹਾਂ ਨੇ, ਹਨਾ, ਕੋਈ ਟਾਰਗੇਟ ਨਹੀਂ ਅੱਗੇ, ਆਹੀ ਹਾਲ ਹੁੰਦਾ। ਇਸੇ ਕਰਕੇ 2016 ਚ ਹੱਥ ਖੜੇ ਕਰਕੇ ਫਤਿਹ ਬੁਲਾ ਕੇ 5911 ਭਾਜੀ ਹੋਣੀ ਉਹ ਗਏ। ਹੁਣ ਥੋੜੀ ਜੀ ਆਪਾਂ ਇਹਦੀ ਡਿਟੇਲਡ ਗੱਲ ਕਰ ਲੈਂਦੇ ਆ। ਜਦੋਂ ਹਰੀ ਕ੍ਰਾਂਤੀ ਆਈ ਹੈ, ਉਦੋਂ ਸਟੇਟ ਨੂੰ ਇਹੀ ਸੀ ਕਿ ਅਸੀਂ ਸਵਦੇਸ਼ੀ ਚੀਜ਼ਾਂ ਅਪਣਾਈਏ। ਟ੍ਰੇਡ ਡੈਫਿਸਿਟ ਤੇ ਹਮੇਸ਼ਾ ਹੀ ਹਰ ਕੰਟਰੀ ਇਸ ਚੀਜ਼ ਤੇ ਧਿਆਨ ਰੱਖਦਾ ਕਿ ਸਾਡਾ ਟ੍ਰੇਡ ਡੈਫਿਸਿਟ ਆ ਜਿਹੜਾ ਉਹ ਘੱਟ ਰਵੇ। ਦੋ ਚੀਜ਼ਾਂ ਹੁੰਦੀਆਂ ਨੇ, ਟ੍ਰੇਡ ਸਰਪਲਸ, ਜੇ ਕੋਈ ਕੰਟਰੀ ਜਿੰਨਾ ਇੰਪੋਰਟ ਕਰਦਾ ਉਹ ਤੋਂ ਵੱਧ ਐਕਸਪੋਰਟ ਕਰਦਾ, that is called trade surplus. ਜੇ ਘੱਟ ਹੈ ਉਹਨੂੰ ਡੈਫਿਸਿਟ ਕਹਿੰਦੇ ਨੇ, ਟ੍ਰੇਡ ਦਾ ਡੈਫਿਸਿਟ। ਉਹ ਦੀ ਪੂਰਤੀ ਕਰਨ ਲਈ ਸਰਕਾਰ ਨੇ ਇੰਡੀਆ ਦੀ ਕੰਪਨੀ ਲਾਈ ਸੀ। ਇਹ ਜੀ ਰੱਬ ਤੁਹਾਡਾ ਭਲਾ ਕਰੇ, 1953 ਚ ਆ ਗਈ। ਬੜਾ ਆਰਮੀ ਨੂੰ ਇਹਨੇ ਸਮਾਨ ਬਣਾ ਕੇ ਦਿੱਤਾ, ਘੜੀਆਂ ਬਣਾਈਆਂ, ਹੋਰ ਬੜੀਆਂ ਚੀਜ਼ਾਂ ਬਣਾਈਆਂ। ਆਰਮੀ 'ਚ ਬਹੁਤ ਟਰੈਕਟਰ ਸੀ, ਫੌਜ ਕੋਲ ਬਹੁਤ 911 ਸੀ, ਹੋਰ ਬਹੁਤ ਸਾਰੀ ਮਸ਼ੀਨਰੀ ਬਣਦੀ ਸੀ ਤੇ ਘੜੀਆਂ ਬਣਦੀਆਂ ਸੀ, ਚੰਗੇ ਤਰੀਕੇ ਨਾਲ ਚੱਲਦਾ ਸੀ। ਤੇ ਉਸ ਟਾਈਮ ਦੇ ਵਿੱਚ ਚੰਗਾ ਟੌਪ ਦਾ ਟਰੈਕਟਰ ਤਾਂ ਸੀ, ਇਹਦੇ ਪਿੱਛੇ ਜੀਟਰ ਦੀ ਟੈਕਨੋਲੋਜੀ ਸੀ। ਉਹਨਾਂ ਟਾਈਮਾਂ 'ਚ ਡਬਲ ਕਲੱਚ, ਗੇਅਰਾਂ 'ਚ PTO ਦੇਣੀ, ਹੋਰ ਸਹੂਲਤਾਂ ਦੇਣੀਆਂ, ਪਾਵਰ ਬ੍ਰੇਕ ਦੇਣੇ, ਬਹੁਤ ਸਾਰੀਆਂ ਸਹੂਲਤਾਂ ਕਿਉਂ ਸੀ, ਹੋਰ ਕਿਤੇ ਕਿਉਂ ਨਹੀਂ ਸੀ? ਜੀਟਰ ਦੀ ਟੈਕਨੋਲੋਜੀ ਸੀ ਸਾਰੀ ਯਾਰ, ਜੀਟਰ ਨਾਲ ਕੋਲੈਬੋਰੇਸ਼ਨ ਸੀ ਇਹਦੀ। ਪਹਿਲਾਂ 2511 ਆ ਗਿਆ, ਉਹ ਤੋਂ ਬਾਅਦ ਫਿਰ 3511 ਆ ਗਿਆ ਮੀਡੀਅਮ ਫਾਰਮਰਸ ਲਈ। ਉਹ ਤੋਂ ਬਾਅਦ ਮੇਰਾ ਖਿਆਲ ਹੈ 1981 ਚ ਆਇਆ ਆਪਣਾ 5911 ਭਾਜੀ। ਉਹਨਾਂ ਟਾਈਮਾਂ ਦੇ ਵਿੱਚ ਬਹੁਤ ਜ਼ਿਆਦਾ ਸਹੂਲਤਾਂ ਸੀ ਟਰੈਕਟਰ ਤੇ। ਕੋਈ ਇਹਦੇ ਚ ਇਹ ਨਹੀਂ ਸੀ ਕਿ ਕੋਈ ਇਹਦਾ ਕੋਈ ਮੰਨ ਕੇ ਚਲੋ ਚੰਗਾ ਟਰੈਕਟਰ ਨਹੀਂ ਸੀ, ਬੜਾ ਚੰਗਾ ਟਰੈਕਟਰ ਸੀ। ਪਰ ਮਾੜੀ ਕਿਸਮਤ ਕੀ ਹੈ, ਇੱਥੇ ਸਾਡੇ ਘਰਾਂ ਕੋਲ ਦੀ ਲੰਘਦਾ ਰਿਹਾ। ਹੁਣ ਤਾਂ ਡੀਜ਼ਲੇ ਵੇਚਦੇ ਆ, ਇਹਨਾਂ ਨੇ ਜਿਸਮ ਦਾ ਤੇਲ ਕੱਢ ਕੇ ਵੀ ਵੇਚ ਦੇਣਾ, ਟਾਪੇ ਦਾ ਤੇਲ ਲੈ ਲਓ, ਇੰਜਣ ਆਇਲ ਕੱਢ ਕੇ ਵੇਚਦੇ, ਮੈਂ ਦੇਖੇ ਨੇ ਉਰੇ ਆ ਸਾਡੇ ਇੱਥੇ ਦੀ ਲੰਘਦਾ ਰਿਹਾ 911।
ਬੇਈਮਾਨੀ ਹੋਣ ਕਰਕੇ ਹਰੇਕ ਰੁਪਈਏ ਖਾਈ ਜਾਂਦਾ ਸੀ। ਮੈਟਲ ਦੀ ਜਿਹੜੀ ਕੁਆਲਿਟੀ ਆ, ਉਹ ਇੰਨੀ ਕੁ ਮਾੜੀ ਸੀ। ਹੁਣ ਵੀ ਤੁਹਾਨੂੰ ਪਤਾ ਹੀ ਆ, ਪਿਛਲਾ ਇਹਦਾ ਟਾਪਾ ਚੱਕ ਲਓ, ਮੂਸ ਮਾਰ ਕੇ ਹਥੌੜੇ ਨਾਲ ਲਾਉਣਾ ਪੈਂਦਾ। ਮਾਲ ਇੰਨਾ ਮਾੜਾ ਕਰਤਾ। ਇਹ ਨਹੀਂ ਕਿ ਡਿਜ਼ਾਈਨ ਮਾੜਾ ਸੀ, ਡਿਜ਼ਾਈਨ ਉਸ ਟਾਈਮ ਦੇ ਹਿਸਾਬ ਨਾਲ ਬਹੁਤ ਵਧੀਆ ਡਿਜ਼ਾਈਨ ਸੀ, ਮਾੜਾ ਨਹੀਂ ਸੀ, ਪਰ ਮਾਲ ਇੰਨਾ ਮਾੜਾ ਲਾਉਣ ਲੱਗ ਗਏ, ਲੋਹੇ 'ਚ ਹੇਰਾ ਫੇਰੀ। ਹਰੇਕ ਜਿਹੜਾ ਬੰਦਾ ਪਰਚੇਜ਼ ਦੇਖਦਾ ਸੀ, ਉਹ ਕਰੋੜਪਤੀ ਬਣ ਕੇ ਨਿਕਲਿਆ ਇੱਥੋਂ, ਕਿਉਂਕਿ ਪਰਚੇਜ਼ 'ਚ ਸਾਰਾ ਦੂਏ ਲੋਟੇ ਸਮਾਨ ਚੱਲਦਾ ਸੀ। ਡਿਜ਼ਾਈਨ ਬੜਾ ਵਧੀਆ ਸੀ ਜੀਟਰ ਦਾ। ਕੋਈ ਜੇ ਇਹਦੇ ਕਿਤੇ ਮੈਟਲ ਜੋ ਸਟੈਂਡਰਡ ਵਾਲਾ, ਕੁਆਲਿਟੀ ਵਾਲਾ ਮੈਟਲ ਯੂਜ਼ ਕਰਦੇ ਤਾਂ 911 ਫੇਲ ਨਹੀਂ ਸੀ ਹੁੰਦਾ। ਬਲਾਕ ਦਾ ਬੁਰਾ ਹਾਲ, ਢਲਾਈ ਦਾ ਬੁਰਾ ਹਾਲ, ਰਿੰਮਾਂ ਦਾ ਬੁਰਾ ਹਾਲ, ਚੋਰੀ ਚਕਾਰੀ ਨੇ ਕਰਦੇ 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 ਜਦੋਂ ਇਹਨਾਂ ਦਾ ਬੁਰਾ ਹਾਲ ਦੇਖਿਆ ਵੀ ਇਹ ਤਾਂ ਕਿਸੇ ਲੋਟ ਚੱਲਦੇ ਨਹੀਂ, ਕਿਉਂਕਿ ਸਰਕਾਰੀ ਸੀ ਜੀਟਰ, ਉਹਨੀ ਹੱਥ ਖਿੱਚ ਗਏ। ਮੇਰਾ ਖਿਆਲ ਹੈ 90 90 ਦੇ ਵਿੱਚ ਜੀਟਰ ਨੇ ਕਹਿਤਾ ਵੀ ਅਸੀਂ ਤੁਹਾਡੇ ਨਾਲ ਕੰਮ ਨਹੀਂ ਕਰਨਾ। 85 ਚ ਜਾ ਕੇ ਇਹਨਾਂ ਨੇ R&D ਵੀ ਬਣਾ ਲਈ ਸੀ। ਪਹਿਲਾਂ ਇਹਨਾਂ ਕੋਲ R&D ਉਹ ਨਹੀਂ ਸੀ, ਜੋ ਜੀਟਰ ਨੇ ਦੇਤਾ ਬਣਿਆ ਤਣਿਆ ਇੱਥੇ ਫੈਕਟਰੀ ਲਾ ਲਈ ਲੋਹੇ ਦੀ, ਬਸ ਜਿਹੇ ਜੀ ਇਹਨਾਂ ਤੋਂ ਕੁਆਲਿਟੀ ਮੇਨਟੇਨ ਹੁੰਦੀ ਸੀ, ਬਣਾ ਬਣਾ ਕੇ ਵੇਚੀ ਜਾਂਦੇ ਸੀ। R&D ਇਹਨਾਂ ਨੇ 85 ਚ ਲਾਈ, 85 ਚ R&D ਲਾਈ, 90 ਚੋਂ ਹੱਥ ਖਿੱਚ ਗਿਆ। ਉਹ ਤੋਂ ਬਾਅਦ ਇਹਦਾ ਜਿਹੜਾ ਡਿਕਲਾਈਨ ਆ, ਇਹ ਥੱਲੇ ਨੂੰ ਆਉਣਾ ਸ਼ੁਰੂ ਹੋ ਗਿਆ, ਮੁੜ ਕੇ ਤਾਂ ਫਿਰ ਉੱਠਿਆ ਹੀ ਨਹੀਂ। ਉਹ ਤੋਂ ਬਾਅਦ ਹੋਰ ਬਥੇਰਾ ਕੰਮ ਕਰਿਆ ਇਹਨਾਂ ਨੇ, 7511 ਬਣਾਇਆ ਕਿਰਲੋਸਕਰ ਦਾ ਇੰਜਣ ਲਾ ਕੇ, 6522 ਬਣਾਇਆ। ਪਰ ਉਹ ਕਹਿੰਦੇ ਨਹੀਂ ਹੁੰਦੇ ਵੀ ਜਦੋਂ ਮੈਦਾਨ 'ਚ ਆਪਾਂ ਇਕੱਲੇ ਘੁਲਦੇ ਹੁੰਦੇ ਆ, ਮੈਂ ਇਸੇ ਕਰਕੇ ਰੋਜ਼ ਕਹਿੰਦਾ ਰਹਿੰਦਾ ਵੀ ਆਪਣੇ ਪਾਲੇ 'ਚ ਥਾਪੀਆਂ ਨਹੀਂ ਮਾਰੀਦੀਆਂ। ਥਾਪੀਆਂ ਉਦੋਂ ਬੰਦਾ ਮਾਰਦਾ ਚੰਗਾ ਲੱਗਦਾ ਜਦੋਂ ਮੇਲਾ ਭਰਦਾ, ਚਾਰ ਭਲਵਾਨ ਹੋਰ ਆਉਂਦੇ ਨੇ। 6522 ਬਣਾ ਲਿਆ, 7511 ਬਣਾ ਲਿਆ ਕਿਰਲੋਸਕਰ ਤੋਂ ਇੰਜਣ ਲੈ ਕੇ। ਉਹ ਤੋਂ ਬਾਅਦ 90 ਤੋਂ ਬਾਅਦ ਆ ਰਿਫਾਰਮ ਆ ਗਿਆ ਸੀ ਗਵਰਨਮੈਂਟ ਆਫ ਇੰਡੀਆ ਦਾ, ਉਹਨਾਂ ਨੇ ਫਿਰ ਦੂਜੇ ਲੋਟ ਕਰਤਾ, ਮਾਰਕੀਟ ਓਪਨ ਕਰਤੀ ਵੀ ਤੁਸੀਂ ਬਾਹਰੋਂ ਕੋਈ ਕੰਪਨੀ ਆ ਸਕਦੀ ਆ ਜਾਂ ਕੋਈ ਇੰਡੀਆ 'ਚ ਪ੍ਰਾਈਵੇਟ ਸੈਕਟਰ ਉੱਠ ਸਕਦਾ, ਉਹਨੂੰ ਸਹੂਲਤਾਂ ਦੇਣੀਆਂ ਸ਼ੁਰੂ ਕਰਤੀਆਂ। ਫਿਰ ਸੋਨਾਲੀਕਾ ਆ ਗਿਆ 98 ਚ ਲਾ ਲਓ ਤੁਸੀਂ, JD ਆ ਗਿਆ, ਹਾਲੈਂਡ ਆ ਗਿਆ, ਹਨਾ। ਜਦੋਂ ਫਿਰ ਪੇਚਾ ਪਿਆ ਇਹਦਾ ਸੋਨਾਲੀਕਾ ਉਹਨਾਂ ਨਾਲ, ਉਦੋਂ ਤਾਂ ਫਿਰ ਇਹ ਲੱਭਿਆ ਹੀ ਨਹੀਂ ਵੀ ਜਾਂਦਾ ਕਿੱਧਰ ਨੂੰ ਹੈ। ਆਪਾਂ ਬਹੁਤ ਮਹਾਨਤਾ ਕਰਦੇ ਆ ਨਾ, ਜਦੋਂ ਮੰਨ ਕੇ ਚੱਲੋ ਮੇਰਾ ਖਿਆਲ ਹੈ 98 ਊਟ ਚ 6 ਚ ਆ ਗਿਆ ਸੀ ਮੇਰਾ ਖਿਆਲ ਹੈ ਸੋਨਾਲੀਕਾ, ਜੇ ਮੈਂ ਗਲਤ ਨਾ ਹੋਵਾਂ। 98 ਚ ਤਾਂ ਪੂਰਾ ਹੀ ਫੁੱਲ ਫਲੈਸ਼ ਆਉਣ ਲੱਗ ਗਿਆ ਸੀ, 2000 ਚ ਤਾਂ ਪੂਰਾ ਹੀ ਛਾ ਗਿਆ ਸੀ ਸੋਨਾਲੀਕਾ। ਬਰਾਬਰੇ JD ਆ ਗਿਆ, ਬਰਾਬਰੇ ਹਾਲੈਂਡ ਆ ਗਿਆ। ਫਿਰ ਉਹਨਾਂ ਦੀ ਕੁਆਲਿਟੀ ਪ੍ਰਾਈਵੇਟ ਸੈਕਟਰ ਦੀ ਕਿੱਥੇ ਖੜਦਾ ਹੁੰਦਾ ਸਰਕਾਰੀ ਸੰਦ। ਇਹਦਾ ਸਮਾਨ ਬਾਹਲਾ ਮਾੜਾ ਸੀ, ਸਹੂਲਤਾਂ ਬੜੀਆਂ ਸੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਸਹੂਲਤਾਂ ਘੱਟ ਸੀ। ਤੇ ਜਦੋਂ ਫਿਰ ਉਹ ਆਏ, ਫਿਰ ਤਾਂ ਇਹ ਲੱਭਿਆ ਹੀ ਨਹੀਂ ਕਾਕਾ ਜੀ। ਫਿਰ ਤਾਂ 911 ਭਾਜੀ ਪਤਾ ਹੀ ਨਹੀਂ ਵੀ ਗਿਆ ਕਿੱਧਰ, ਅਲੋਪ ਹੀ ਹੋ ਗਿਆ।
ਫੇਰ ਗਵਰਨਮੈਂਟ ਆਫ ਇੰਡੀਆ ਨੇ ਸਟਰਗਲ ਕਰਿਆ ਕਿਸੇ ਹੱਦ ਤੱਕ ਵੀ ਦੇਖੀਏ ਚੱਲਦਾ ਚੱਲਦਾ, ਪਰ ਸਰਕਾਰੀ ਚੀਜ਼ ਦੀ ਇਹੀ ਹਮੇਸ਼ਾ ਪ੍ਰੋਬਲਮ ਰਹੀ ਆ ਕਿ ਉਹਦੇ 'ਚ ਉਦਾਂ ਦੀ ਇਮਾਨਦਾਰੀ, ਉਦਾਂ ਦੀ ਜ਼ਿੰਮੇਵਾਰੀ ਹੁੰਦੀ ਓ ਨਹੀਂ। ਨਾ ਕੋਈ ਇਹ ਹੁੰਦਾ ਵੀ ਜੇ ਤੁਸੀਂ ਵੱਧ ਕੰਮ ਕਰੋਗੇ, ਤੁਹਾਨੂੰ ਵੱਧ ਅਸੀਂ ਫੈਸਿਲਿਟੇਟ ਕਰਾਂਗੇ, ਤੁਹਾਡੀ ਪੇ ਵਧੂਗੀ। ਇਸੇ ਕਰਕੇ ਤਾਂ ਮੈਂ ਸਰਕਾਰੀ ਚੀਜ਼ਾਂ ਨੂੰ ਬਿਲਕੁਲ ਹੀ ਚੰਗਾ ਨਹੀਂ ਸਮਝਦਾ। ਮੈਂ ਦਿਲੀ ਤੌਰ ਤੇ ਜੇ ਕਦੇ ਜੌਬ ਕਰਦਾ, ਮੇਰਾ ਤਾਂ ਕੋਈ ਏਮ ਨਹੀਂ ਸੀ ਵੀ ਮੈਂ ਨੌਕਰੀ ਲੱਗਣੀ ਆ। ਮੇਰਾ ਸਰਕਾਰੀ ਨੌਕਰੀ ਤਾਂ ਮੈਂ ਕਦੀ ਸੋਚਿਆ ਹੀ ਨਹੀਂ ਸੀ। ਜੇ ਮੈਂ ਕਦੇ ਜੌਬ ਕਰਦਾ ਜਾਂ ਕਰੂੰਗਾ ਤਾਂ ਮੈਂ ਪ੍ਰਾਈਵੇਟ ਸੈਕਟਰ ਨੂੰ ਪ੍ਰੈਫਰ ਕਰੂੰਗਾ, ਕਿਉਂਕਿ ਉੱਥੇ ਮਿਹਨਤ ਦਾ ਮੁੱਲ ਮਿਲਦਾ ਹੈ। ਸੁੰਦਰ ਪਿਚਾਈ ਹੋਣੀ ਕਿੱਥੇ ਬੈਠੇ ਨੇ? ਪ੍ਰਾਈਵੇਟ ਸੈਕਟਰ ਆ, ਜਿਹਨੂੰ ਆਪਾਂ ਕਹੀ ਜਾਂਦੇ ਆ ਵੀ ਨਾ ਜੀ ਕੁਝ ਨਹੀਂ ਬਣਦਾ। ਕਿੰਨੀਆਂ ਬੈਂਕਾਂ ਦੇ CEO ਲੱਗੇ ਹੋਏ ਨੇ ਬੰਦੇ, ਪ੍ਰਾਈਵੇਟ ਸੈਕਟਰ ਆ ਨਾ। ਇਹ ਤਾਂ ਹੁੰਦਾ ਸਾਰਾ ਬੰਦੇ ਦੀ ਆਪਦੀ ਸੋਚ ਤੇ, ਪਰ ਆਪਾਂ ਹੁਣ ਸਰਕਾਰੀ ਸੈਕਟਰ ਦੇ ਮਗਰ ਪਈ ਜਾਂਦੇ ਆ। ਚਲੋ ਐਨੀਵੇਜ਼, ਗੱਲ ਹੋਰ ਪਾਸੇ ਚਲੀ ਗਈ ਸੀ। ਜਦੋਂ ਇਹ ਆਇਆ, ਇਹਦੇ ਹੋ ਗਏ ਦੂਜੀਆਂ ਕੰਪਨੀਆਂ ਨੇ ਇਹਦੇ ਮਾਂ ਦੇ ਪੁੱਤ ਦੇ ਪੈਰ ਲੱਗਣ ਹੀ ਨਹੀਂ ਦਿੱਤੇ ਮੁੜ ਕੇ। 2016 ਚ ਆਉਂਦੇ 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 911 ਭਾਜੀ ਹੋਣੀ ਹੱਥ ਖੜੇ ਕਰ ਗਏ। ਆਹ ਪਲਾਂਟ ਆ ਜਿਹੜਾ ਬੰਦ ਹੋ ਗਿਆ। ਇਹਨਾਂ ਨੇ 60-70% ਜਿਹੜੀਆਂ ਕੰਪਨੀਆਂ ਸੀ, ਇਹ ਸੱਚ ਇਹਦੇ ਪਲਾਂਟ ਸੀ, ਟਰੈਕਟਰ ਡਿਵੀਜ਼ਨ ਬੰਦ ਕਰੀ, ਠੀਕ ਆ ਜੀ, HMT watch ਬੰਦ ਕਰਤੀ। ਹੁਣ ਇਹ ਕੁਝ ਟੂਲ ਬਣਾ ਰਿਹਾ ਅੱਜ। HMT ਅੱਜ ਵੀ ਐਗਜ਼ਿਸਟ ਕਰਦਾ, ਸਟਾਕ ਆ ਇਹਦੀ, ਸ਼ੇਅਰ ਵੀ ਤੁਸੀਂ ਬਾਏ ਕਰ ਸਕਦੇ ਹੋ। 2500 ਬੰਦਾ, ਚਾਰ ਕੁ ਪਲਾਂਟ ਨੇ ਇਹਨਾਂ ਦੇ ਸਾਰੇ। ਛੋਟੀ ਮਸ਼ੀਨਰੀ ਆ, ਟੂਲ ਟੱਪਾ, ਚਾਬੀਆਂ, ਤੇਲ ਪਾਨੇ, ਕੁੱਪੀ ਕਾਪੀ, ਕੁਛ ਤਾਂ ਆਪਦੇ ਤੇਲ ਦੇਣਾ ਹੁੰਦਾ, ਖੁਸ਼ਕ ਹੋਏ ਪਏ ਨੇ। ਮਤਲਬ ਆਹ ਸਮਾਨ ਬਣਾਉਂਦਾ। ਬਾਕੀ ਇਹਨੇ ਜਿੰਨੀਆਂ ਮੇਨ ਇਹਦੀਆਂ ਜਿਹੜੀਆਂ ਹੈਗੀਆਂ ਸੀ ਸਬਸਿਡਰੀਜ਼ ਜਾਂ ਮਤਲਬ ਕਿ ਪਲਾਂਟਸ ਜਾਂ ਡਿਵੀਜ਼ਨਸ, ਉਹ ਸਾਰੀਆਂ ਇਹਨਾਂ ਨੇ ਮੰਨ ਲਓ ਸ਼ਟ ਡਾਊਨ ਕਰਤੀਆਂ, ਬੰਦ ਕਰਨੀਆਂ ਪੈ ਗਈਆਂ। ਸੋ ਆ 911 ਨਾਲ ਹੋਇਆ। ਇਹ ਨਹੀਂ ਮੈਂ ਕੋਈ ਕਹਿੰਦਾ, ਪਰ ਮੈਂ ਇਸ ਗੱਲ ਨੂੰ ਹਮੇਸ਼ਾ ਕਹਿੰਦਾ ਰਹਿਣਾ ਵੀ ਆਪਾਂ ਆਪਣੀ ਚੀਜ਼ ਤੇ ਮਾਣ ਕਰੀਏ। ਹੁਣ ਦੇਖੋ, ਜਿੰਨਾ ਚਿਰ ਜੀਟਰ ਸੀ ਓਨਾ ਚਿਰ ਤਾਂ ਚੱਲਿਆ, ਉਹ ਤੋਂ ਬਾਅਦ ਫਿਰ HMT ਕਿੱਥੇ ਗਿਆ? ਨਾਲੇ ਫਿਰ ਇੱਕ ਗੱਲ ਹੋਰ ਆ, ਇਹ ਤਾਂ ਗਵਰਨਮੈਂਟ ਆਫ ਇੰਡੀਆ the company ਹੈ ਨਾ, ਆਪਾਂ ਤਾਂ ਉਹਨਾਂ ਦੀਆਂ ਚੀਜ਼ਾਂ ਨੂੰ ਪਸੰਦ ਕਰਦੇ ਨਹੀਂ, ਆਪਾਂ ਤਾਂ ਪੰਜਾਬ ਦੀ ਗੱਲ ਕਰਦੇ ਹਾਂ ਆਲਵੇਜ਼। ਬਾਕੀ ਚਲੋ ਇਹ ਹੋਰ ਵਿਸ਼ਾ, ਪਰ ਆ ਹੋਇਆ HMT ਨਾਲ, HMT compete ਹੀ ਨਹੀਂ ਕਰ ਪਾਇਆ, ਨਾ ਉਹ ਕੁਆਲਿਟੀ ਦੇ ਪਾਇਆ। ਪ੍ਰੋਬਲਮ ਕਿੱਥੇ ਆਉਂਦੀ ਆ? ਇਹ ਨਹੀਂ ਕਿ ਕੋਈ ਟਰੈਕਟਰ ਲੋਹੇ ਦਾ ਕੀ ਆ ਯਾਰ, ਮੈਨੇਜਮੈਂਟ ਮਾੜੀ ਸੀ, ਬੇਈਮਾਨੀ ਸੀ, ਇਹਦੇ ਕਰਕੇ ਉਹ ਖਤਮ ਹੋ ਗਿਆ। ਆ ਇਹਦਾ ਗੱਲ ਹੈ, ਆ ਬਾਤ ਹੈ। ਹੋਰ ਤਾਂ ਮੇਰਾ ਕੋਲ ਕੁਝ ਹੈ ਨਹੀਂ। 81 ਚ ਆਇਆ, 2016 ਚ ਹੱਥ ਖੜੇ ਕਰ ਗਿਆ, ਦੂਜੀਆਂ ਕੰਪਨੀਆਂ ਨਾਲ ਮੁਕਾਬਲਾ ਹੋ ਨਹੀਂ ਪਾਇਆ। ਜੀਟਰ ਦਾ ਹੀ ਹੱਥ ਸੀ, ਜੀਟਰ ਹੱਥ ਖਿੱਚ ਗਿਆ। ਜੀਟਰ ਤਾਂ ਅੱਜ ਵੀ ਬਣਦਾ।
ਮੈਂ ਗੱਲ ਕਹਿ ਨਹੀਂ ਸਕਦਾ ਵੀ ਕਿੱਥੇ ਬਣਦਾ। ਤੁਸੀਂ ਬੜੇ ਟੈਗ ਲਾਉਂਦੇ ਹੋ ਵੀ ਜੀ, ਉਹ ਮੈਂ ਹਲੇ ਗੱਲ ਸੱਜਣ ਮਿੱਤਰਾਂ ਤੋਂ ਪਹਿਲਾਂ ਕਲੀਅਰ ਕਰ ਲਾਂ ਕਿ ਮੈਂ ਉਹ ਇੱਥੇ ਕਹਿ ਸਕਦਾ। ਮੈਂ ਬਿਨਾਂ ਕਿਸੇ ਦੀ ਅਪਰੂਵਲ ਤੋਂ, ਬਿਨਾਂ ਇਜਾਜ਼ਤ ਤੋਂ ਇੱਥੇ ਗੱਲ ਕਹਿ ਦਾਂ, ਉਹ ਗੱਲ ਫਬਦੀ ਨਹੀਂ। ਜੀਟਰ ਅੱਜ ਵੀ ਬਣਦਾ, ਇੰਡੀਆ 'ਚ ਬਣਦਾ, ਇੰਡੀਆ 'ਚੋਂ ਐਕਸਪੋਰਟ ਹੁੰਦਾ। ਜੀਟਰ ਅੱਜ ਵੀ ਬਣ ਰਿਹਾ, ਮੇਰੇ ਜਮੀ ਨੇੜੇ ਬਣਦਾ, ਐਕਸਪੋਰਟ ਹੁੰਦਾ, ਇੱਥੇ ਨਹੀਂ ਵੇਚਦੇ ਅਗਲੇ। ਠੀਕ ਆ ਜੀ। ਉਹ ਤਾਂ ਅੱਜ ਵੀ ਜਿਉਂਦੇ ਰਹਿ ਗਏ। ਕਿਉਂ ਜਿਉਂਦੇ ਰਹਿ ਗਏ? ਮਿਹਨਤ। ਮੈਂ ਤਾਂ ਆਹ ਗੱਲਾਂ ਨੂੰ ਕਰਦਾ ਉਹਨਾਂ, ਲੋਹੇ ਦਾ ਕੀ ਆ ਯਾਰ, ਸਮਝਦੇ ਹੋ? ਸੋ ਮੇਰਾ ਖਿਆਲ ਹੈ ਬਹੁਤ ਹੈ। ਬਾਕੀ ਜੀਟਰ ਤੇ ਗੱਲ ਪਹਿਲਾਂ ਅਪਰੂਵਲ ਹੋ ਜਾਏ, ਫਿਰ ਮੈਂ ਕਰੂੰਗਾ। ਠੀਕ ਆ ਜੀ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।